Firozpur ਦੇ ਵਿੱਚ ਚੋਰਾਂ ਦਾ ਆਤੰਕ ਦਿਨ ਪ ਦਿਨ ਵੱਧਦਾ ਜਾ ਰਿਹਾ ਹੈ। ਆਏ ਦਿਨ ਦੁਕਾਨਾਂ ਨੂੰ ਆਪਣਾ ਨਿਸ਼ਾਨਾ ਬਣਾ ਰਹੇ ਨੇ। ਇੱਕ ਵਾਰ ਫਿਰ ਚੋਰਾਂ ਨੇ ਰਾਤ 11 ਵਜੇ ਦੇ ਕਰੀਬ ਇੱਕ ਮੋਬਾਈਲਾਂ ਦੀ ਦੁਕਾਨ ਨੂੰ ਆਪਣਾ ਨਿਸ਼ਾਨਾ ਬਣਾਇਆ। ਉਹ ਤੋਂ 5 ਲੱਖ ਰੁਪਏ ਮੁੱਲ ਦੇ ਮੋਬਾਈਲ ਫੋਨ ਅਤੇ ਨਕਦੀ ਲੈ ਕੇ ਫਰਾਰ ਹੋ ਗਏ। ਜਾਣਕਾਰੀ ਦੇ ਅਨੁਸਾਰ ਫਿਰੋਜ਼ਪੁਰ ਦੇ ਬੈਰੀ ਮਹੱਲਾ ਦੇ ਵਿੱਚ ਸਥਿਤ ਮਿੱਤਰ ਕਮਿਊਨੀਕੇਸ਼ਨ ਨਾਂ ਦੀ ਮੋਬਾਈਲਾਂ ਦੀ ਦੁਕਾਨ ਉੱਤੇ ਰਾਤ ਨੂੰ ਕਰੀਬ ਤਿੰਨ ਚੋਰ ਮੋਟਰਸਾਈਕਲ ਉੱਤੇ ਆਉਂਦੇ ਨੇ। ਦੁਕਾਨਦਾਰ ਦਾ ਸ਼ਟਰ ਤੋੜ ਕੇ ਸ਼ੀਸ਼ੇ ਉੱਤੇ ਇੱਟਾਂ ਰੋੜੇ ਮਾਰ ਦਿੰਦੇ ਨੇ ਤੇ ਉਸ ਤੋਂ ਬਾਅਦ ਦੇ ਵਿੱਚ 5 ਲੱਖ ਦੇ ਕਰੀਬ ਆਈਫੋਨ ਅਤੇ ਹੋਰ ਐਂਡਰੋਇਡ ਫੋਨ ਚੋਰੀ ਕਰਕੇ ਲੈ ਜਾਂਦੇ ਨੇ। ਤੁਹਾਨੂੰ ਦੱਸ ਦਿੰਦੇ ਹਾਂ ਕਿ ਚੋਰੀ ਦੀ ਸਾਰੀ ਘਟਨਾ ਉੱਥੇ ਲੱਗੇ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਜਾਂਦੀ ਹੈ।
ਸੰਤੋਸ਼ ਰਾਣੀ।
ਤੁਹਾਡੀ ਦੁਕਾਨ ਕਿੱਥੇ ਸੀ ਕਿਤੇ ਕੀ ਹੋਇਆ?
ਬੇਰੀ ਮਹੱਲੇ।
ਕੀ ਗੱਲਬਾਤ ਹੋਈ?
ਆ ਦੇਖ ਲਓ, ਤੁਹਾਡੇ ਸਾਹਮਣੇ ਹੀ ਹੈ। 11:30 ਦਾ ਕੋਈ ਟਾਈਮ ਹੁੰਦਾ?
ਹੂੰ।
11:30 ਵਜੇ ਹੀ ਲੁੱਟ ਕੇ ਲੈ ਗਏ ਦੁਕਾਨ ਸਾਰੇ।
ਹੂੰ। ਕਾਫੀ ਕੁਝ ਲੁੱਟ ਕੇ ਲੈ ਗਏ ਅੰਦਰ?
ਹੋਰ 25-30 ਮੋਬਾਈਲ ਲੈ ਗਏ, 80,000 ਰੁਪਈਆ ਲੈ ਗਏ।
ਹੂੰ। ਤੇ ਪੁਲਿਸ ਉਹਨਾਂ ਦੇ ਕੋਈ ਚੋਰਾਂ ਤੇ ਲਗਾਮ ਨਹੀਂ ਪਾ ਰਹੀ ਕਿਸੇ ਤਰ੍ਹਾਂ?
ਲਗਾਮ ਕੀ ਪਾਉਂਦੀ ਆ, ਗੁਆਂਢ ਦੇ ਭੱਜੇ ਸੀਗੇ ਤੇ ਉਹਨਾਂ ਨੇ ਪਿਸਤੌਲ ਦਿਖਾਤੀ ਪਿੱਛੇ।
ਅਜੇ ਤੱਕ ਪੁਲਿਸ ਨੇ
ਹਾਂ, ਕੋਈ ਕਾਰਵਾਈ ਨਹੀਂ ਕੀਤੀ ਉਹਨਾਂ ਨੇ ਹਜੇ ਤੱਕ, FI ਦਰਜ ਨਹੀਂ ਕੀਤੀ। ਹਾਂ।
ਹੋਣੀ ਚਾਹੀਦੀ ਇਹਨਾਂ ਤੇ ਕਾਰਵਾਈ ਚੋਰਾਂ ਤੇ।
ਤੇ ਹੋਰ ਕਾਰਵਾਈ ਤਾਂ ਹੋਣੀ ਚਾਹੀਦੀ।
ਕੀ ਨਾਮ ਤੁਹਾਡਾ?
ਮੇਰਾ ਨਾਮ ਚੰਚਲ ਮਿੱਤਲ ਹੈ ਜੀ।
ਕਾਹਦੀ ਦੁਕਾਨ ਹੈ, ਕਿੱਥੇ ਦੁਕਾਨ ਤੁਹਾਡੀ?
ਮੋਬਾਈਲਾਂ ਦੀ ਦੁਕਾਨ ਹੈ, ਬੇਰੀ ਮਹੱਲਾ, ਚੁੰਗੀਖਾਨਾ ਰੋਡ, ਫਿਰੋਜ਼ਪੁਰ ਸਿਟੀ।
ਕੀ ਕੀ ਗੱਲਬਾਤ ਹੋਈ ਹੈ ਜਿਹੜੀ ਚੋਰਾਂ ਨੇ ਕਿਸ ਤਰ੍ਹਾਂ ਨਿਸ਼ਾਨਾ ਬਣਾਇਆ? ਦੁਕਾਨ ਬੰਦ ਪਈ ਸੀ?
ਬੰਦ ਸੀ। ਸਾਡੀ ਰਾਤੀ 11:30 ਵਜੇ ਦਾ ਟਾਈਮ ਸੀ ਤਕਰੀਬਨ। ਤਿੰਨ ਚੋਰ ਆਉਂਦੇ ਆ ਮੋਟਰਸਾਈਕਲ 'ਤੇ, ਜਿਵੇਂ ਕਹਿ ਲਓ ਜਾਣੀ ਹੋਣ, ਜਾਣਦੇ ਹੋਣ ਜਾਂ ਪਹਿਲੋਂ ਇੱਕ ਅੱਧੀ ਵਾਰੀ ਆਏ ਹੋਣ, ਉੱਦਾਂ ਆਏ ਆ, ਰੁਕੇ ਆ। ਉਹਨਾਂ ਨੇ ਸ਼ਟਰ ਭੰਨਿਆ ਪਹਿਲੋਂ, ਫਿਰ ਸ਼ਟਰ ਭੰਨ ਕੇ ਉਹਨਾਂ ਨੇ ਗੇਟ ਖਿੱਚਣ ਦੀ ਕੋਸ਼ਿਸ਼ ਕੀਤੀ ਹੈ। ਗੇਟ ਦਾ ਹੈਂਡਲ ਜਿਹੜਾ ਹੁੰਦਾ ਉਹ ਟੁੱਟ ਗਿਆ। ਇੱਕ ਮੁੰਡਾ ਗਿਰਿਆ ਸੜਕ 'ਤੇ ਉਹਨੂੰ ਖਿੱਚਣ ਦੇ ਦੌਰਾਨ। ਫਿਰ ਉਹਨੇ ਚੱਕੀ ਉੱਤੋਂ ਸਾਹਮਣੇ ਇੱਟ ਚੱਕੀ, ਇੱਟ ਚੱਕ ਕੇ ਤੇ ਸ਼ੀਸ਼ਾ ਭੰਨਿਆ। ਸ਼ੀਸ਼ਾ ਭੰਨ ਕੇ ਤੇ ਅੰਦਰ ਆਏ ਨੇ। ਅੰਦਰ ਆ ਕੇ ਤੇ ਸਾਰੇ ਉਹਨਾਂ ਨੇ ਜਿਹੜੇ ਮੋਬਾਇਲ ਤੇ ਨਕਦੀ ਪਈ ਸੀ ਉਹ ਲੈ ਗਏ ਜੀ।
ਨਕਦੀ ਕਿੰਨੀ ਕੱਢ ਕੇ ਲੈ ਗਏ?
ਨਕਦੀ 70-80 ਹਜ਼ਾਰ ਦੇ ਕਰੀਬ ਕਰੀਬ ਸੀ।
ਮੋਬਾਈਲ ਕਿੰਨੇ ਲੈ ਗਏ?
ਮੋਬਾਈਲ 25 ਤੋਂ 30 ਮੋਬਾਈਲ ਸੀ।
ਤੇ ਕਿੰਨੇ ਕੁ ਦਾ ਨੁਕਸਾਨ ਕਰ ਸਕਦੇ?
ਨੁਕਸਾਨ ਲਗਭਗ ਜੇ ਕਹੀਏ ਤੇ ਆਪਾਂ 3 ਕੁ ਲੱਖ ਦੇ ਮੋਬਾਈਲ ਹੈਗੇ ਸੀ ਤੇ 70-80 ਹਜ਼ਾਰ ਲਗਭਗ, ਕੋਈ ਅੰਦਾਜ਼ਾ ਤਾਂ ਹੁੰਦਾ ਨਹੀਂ ਜੀ। ਦੇਖੋ, ਚੱਲਦੀ ਦੁਕਾਨ, ਸਟੋਕ ਤੁਸੀਂ ਹਿਸਾਬ ਲਗਾਓ, ਪਤਾ ਹੀ ਨਹੀਂ ਕਿੰਨਾ ਕੀ ਹੈ ਕੀ ਨਹੀਂ।
5-6
ਕੈਮਰੇ 'ਚ ਕੈਦ ਹੋ ਗਿਆ ਉਹਨਾਂ ਦੇ ਤਸਵੀਰਾਂ?
ਹਾਂਜੀ, ਕੈਮਰੇ 'ਚ ਕੈਦ ਹੈ।
ਤੇ ਹੋਰ ਕੀ ਮੰਗ ਹੈ ਪ੍ਰਸ਼ਾਸਨ ਤੋਂ? ਪੁਲਿਸ ਪ੍ਰਸ਼ਾਸਨ ਦੀ ਬੜੀ ਢਿੱਲੀ ਕਾਰਗੁਜ਼ਾਰੀ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਢਿੱਲੀ ਕਾਰਗੁਜ਼ਾਰੀ। ਹਜੇ ਤੱਕ ਸਾਡੀ FIR ਨਹੀਂ ਕੀਤੀ। ਸਾਨੂੰ ਜੇ ਕਹਿੰਦੇ ਆ ਜੀ ਨੋਰਮਲ ਆਪਣਾ 2 ਘੰਟੇ ਬਾਅਦ ਆ ਜਿਓ, ਘੰਟੇ ਬਾਅਦ ਆ ਜਿਓ, ਹਜੇ ਤੱਕ ਸਾਡੀ FIR ਨਹੀਂ ਕਰੀ।
ਦਿਨ ਦਿਹਾੜੇ ਵੀ ਲੁੱਟਾਂ ਹੋਈਆਂ ਜਿਹੜੀਆਂ ਲਗਾਤਾਰ ਪੁਲਿਸ ਦੇ।
ਬਹੁਤ ਬਹੁਤ ਹੈ ਜੀ, ਬਹੁਤ ਲੁੱਟ ਖੋਹ ਚੱਲ ਰਹੀ ਹੈ, ਬਹੁਤ ਲੁੱਟ ਖੋਹ।
ਕਿਸ ਤਰ੍ਹਾਂ ਦਾ ਡਰ ਦਾ ਮਾਹੌਲ ਰਹਿੰਦਾ ਸਰ?
ਸਰ, ਇਹੀ ਡਰ ਦਾ ਮਾਹੌਲ ਰਹਿੰਦਾ ਅੱਜ ਕੱਲ੍ਹ। ਉਹਨਾਂ ਕੋਲ ਪਿਸਟਲ ਸੀ ਜਿਹੜੇ ਰਾਤੀ ਆਏ ਨਾ, ਜਦੋਂ ਚੋਰੀ ਕੀਤੀ ਉਹਨਾਂ ਨੇ। ਸਾਡੇ ਆ ਮੁਹੱਲੇ ਦੇ ਇੱਕ ਵੀਰ ਨੇ, ਉਹ ਪਿੱਛੇ ਭੱਜੇ ਉਹਨਾਂ ਦੇ, ਉਹਨਾਂ ਨੇ ਪਿਸਟਲ ਦਿਖਾਈ ਉਹਨਾਂ ਨੂੰ।
ਗੋਲੀ ਮਾਰਨ ਦੀ?
ਹਾਂਜੀ, ਪਿਸਟਲ ਵਿਖਾਈ ਕਿ ਉਹ ਜੋ ਕੋਲੇ ਜਾਂਦੇ ਤਾਂ ਉਹਨਾਂ ਗੋਲੀ ਵੀ ਮਾਰ ਦੇਣੀ ਸੀ।
ਹੂੰ।
ਉੱਤੋਂ ਪੁਲਿਸ ਵਾਲੇ ਆ ਕੇ ਕਹਿੰਦੇ ਜੀ ਤੁਸੀਂ ਚੌਂਕੀਦਾਰ ਰੱਖੋ, ਕਿ ਸਾਡੇ ਵੱਲੋਂ ਕੋਈ ਨਹੀਂ ਹੈਗਾ, ਤੁਸੀਂ ਆਪਦੀ ਸੰਭਾਲ ਆਪੇ ਕਰਨੀ ਹੈ, ਤੁਸੀਂ ਚੌਂਕੀਦਾਰ ਰੱਖੋ।
ਹੂੰ। ਹੂੰ।
ਇਹ ਇੱਕ ਜਵਾਬ ਮਿਲਿਆ ਸਾਨੂੰ ਪੁਲਿਸ ਵਾਲਿਆਂ ਕੋਲ। ਤਾਂ ਹਲੇ ਤੱਕ ਲਹਿੰਦੀ ਕਾਰਵਾਈ ਕੋਈ ਵੀ ਨਹੀਂ ਕੀਤੀ ਗਈ ਪੁਲਿਸ ਵੱਲੋਂ। ਹਾਂ, ਇੱਕ ਵਾਰੀ ਦੋ ਵਾਰੀ ਆ ਗਏ ਨੇ, SHO ਸਾਹਿਬ ਵੀ ਆ ਗਏ ਨੇ, ਪਰ ਨਾ ਹਾਲੇ ਤੱਕ ਸਾਨੂੰ FIR ਦਾ ਮਿਲਿਆ ਕੁਛ, ਨਾ ਹੀ ਸਾਡੀ ਗੜੀਚੀ, ਨਾ ਹੀ ਕੋਈ ਕਾਰਵਾਈ ਪੈਂਦੀ ਹੈਗੀ।
ਕੀ ਮੰਗ ਹੈ?
ਮੰਗ ਇਹੀ ਹੈ ਸਰ ਕਿ ਆਪਣਾ ਜੋ ਵੀ ਸਾਡਾ ਨੁਕਸਾਨ ਹੋਇਆ ਉਹ ਸਾਡੇ ਮਿਲ ਜੇ ਤਾਂ ਬਹੁਤ ਵਧੀਆ, ਤੇ ਜਿਹੜੇ ਹੈਗੇ ਆ ਤਾਂ ਕਿ ਉਹਨਾਂ ਦੇ ਹੌਸਲਿਆਂ ਨੂੰ ਲਗਾਮ ਪਾਈ ਜਾਵੇ। ਜਿਹੜੇ ਚੋਰ ਨੇ ਸ਼ਰੇਆਮ 11, 11:30 ਵਜੇ ਦਾ ਟਾਈਮ ਕੀ ਹੁੰਦਾ ਜੀ? ਇੱਕ ਹੁੰਦਾ ਆਪਾਂ 2-3 ਵਜੇ ਦਾ ਕਹਿੰਦੇ ਆ, ਟਾਈਮ ਹੋਵੇ ਤੇ ਅਲੱਗ ਗੱਲ ਹੈ, 11, 11:30 ਵਜੇ ਆਪਣਾ ਟਾਈਮ ਹੈ ਤੇ।
ਭੰਨ ਤੋੜ ਵੀ ਕੀਤੀ ਗਈ?
ਹਾਂਜੀ, ਭੰਨ ਤੋੜ ਵੀ ਕੀਤੀ, ਭੰਨ ਤੋੜ ਕਰਕੇ ਹੀ ਅੰਦਰ ਆਏ ਜੀ।
ਦੁਕਾਨ ਦੀ ਭੰਨ ਤੋੜ ਵੀ ਕੀਤੀ? ਸਰ, ਇੱਕ ਮੋਬਾਈਲਾਂ ਦੀ ਦੁਕਾਨ ਤੇ ਜਿਹੜੀ ਚੋਰੀ, ਕੀ ਮਸਲਾ ਹੈ?
ਉਹਦੇ ਵੀ ਮੋਬਾਈਲ ਕਰੀਬ 11:15 ਵਜੇ ਤਿੰਨ ਅਣਪਛਾਤੇ ਆਦਮੀ ਆਏ, ਜਿਨ੍ਹਾਂ ਨੇ ਸ਼ਟਰ ਤੋੜ ਕੇ ਦੁਕਾਨ ਦੇ ਅੰਦਰੋਂ 70,000 ਰੁਪਏ ਦੇ ਕਰੀਬ ਅਤੇ 30-35 ਮੋਬਾਈਲ ਫੋਨ ਜਿਹੜੇ ਆ ਉਹ ਤੋਂ ਚੋਰੀ ਕਰਕੇ ਲੈ ਗਏ। ਮੁਕੱਦਮਾ ਦਰਜ ਕਰ ਦਿੱਤਾ ਗਿਆ, ਤਫਤੀਸ਼ ਜਾਰੀ।
ਅਣਪਛਾਤੇ ਵਿਰੋਧ ਕੀਤਾ ਸਰ?
ਹਾਂਜੀ।
ਇਹ ਕੋਈ ਅਸਲਾ ਵੀ ਸੀ ਉਹਨਾਂ ਕੋਲ?
ਹਾਂ, ਅਸਲਾ ਵੀ ਸੀ, ਉਹਦੀ ਵੀ 25 54 59 ਆਰਮਜ਼ ਐਕਟ ਜਿਹੜੀ ਹੈ ਲਾਈ ਉਹਦੇ ਖਿਲਾਫ।